ਨੀਲੀ ਟਾਕੀ, ਚੌਲ ਵੱਧੇ, ਦਿਨੇ ਗਵਾਚੀ ਰਾਤੀ ਲੱਭੇ।
ਅੱਛਾ ਜੀ, ਚੌਲ ਬੰਦੇ ਆ ਚਾਰ ਬੰਦੇ?
ਚੌਲ।
ਬੰਦੇ ਚੌਲ ਖਾਂਦੇ ਨੇ ਬੰਦੇ? ਚੌਲ ਬੰਦੇ, ਚੌਲ ਬੰਦੇ ਕੀ ਹੁੰਦਾ ਹੈ? ਮਤਲਬ ਚੌਲ ਦਾ, ਅੱਛਾ, ਮਤਲਬ ਚੌਲ ਬਹੁਤ ਸਾਰੇ ਹੁੰਦੇ ਨੇ, ਮਤਲਬ ਬਹੁਤ ਸਾਰੇ ਬੰਦੇ ਹੈ।
ਹਾਂ।
ਨੀਲੀ ਟਾਕੀ, ਚੌਲ ਬੰਦੇ, ਯਾਨੀ ਬਹੁਤ ਸਾਰੇ ਬੰਦੇ, ਦਿਨੇ ਗਵਾਚੇ ਰਾਤ ਨੂੰ ਲੱਭੇ।
ਦਿਨੇ ਗਵਾਚੀ ਰਾਤੀ ਲੱਭੇ।
ਹਾਂਜੀ, ਨੀਲੀ ਟਾਕੀ, ਚੌਲ ਬੰਦੇ, ਚੌਲ ਮਤਲਬ ਬਹੁਤ ਸਾਰੇ ਹੁੰਦੇ ਨੇ।
ਬਹੁਤ ਹੀ ਸਿੰਪਲ ਬੁਝਾਰਤ।
ਮੈਂ ਤਾਂ ਸੋਚਿਆ ਚੌਲ ਬੰਦੇ ਮਤਲਬ ਪਤਲੇ ਪਤਲੇ, ਨਿੱਕੇ ਨਿੱਕੇ, ਇਹ ਵੀ ਹੋ ਸਕਦਾ ਹੈ।
ਹਾਂ, ਉਹਨਾਂ ਦੇ ਉਹ ਵੀ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ।
ਅੱਛਾ, ਮਤਲਬ ਦੋਨੋਂ ਹੀ ਹੈ, ਪਤਲੇ ਪਤਲੇ, ਨਿੱਕੇ ਨਿੱਕੇ।
ਦੋਨੋਂ ਹੀ ਹੈ, ਮਤਲਬ ਕਿ ਬਹੁਤ ਸਾਰੇ ਵੀ ਨੇ ਤੇ ਚੌਲਾਂ ਦੀ ਸ਼ੇਪ ਚ ਨੇਗੇ।
ਚੌਲਾਂ ਦੀ ਸ਼ੇਪ 'ਚ
ਹੂੰ।
ਉਹ ਤੀਰ ਕਮਾਨ ਨਹੀਂ?
ਕਿਵੇਂ?
ਉਹ ਤੀਰ ਕਮਾਨ ਦਾ ਅੱਗੇ ਚੁੰਝੀ ਨਹੀਂ ਬਣੀ ਹੁੰਦੀ ਆ, ਅ, ਉਹ ਆ, ਅ, ਚੌਲ ਵਰਗੀ ਲੱਗਦੀ ਹੈ।
ਉਹਨਾਂ ਦਾ ਚੌਲਾਂ ਨਾਲ ਕੀ ਲੈਣਾ ਦੇਣਾ?
ਅ, ਨੀਲੀ ਟਾਕੀ। ਬਾਈ ਦਿਓ ਯਾਰ ਕਮੈਂਟ ਰਾਹੀਂ ਜਵਾਬ ਜਿਹਨਾਂ ਜਿਹਨਾਂ ਨੂੰ ਪਤਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈ ਨਾ ਜੀ, ਹਰ ਕਿਸੇ ਤੱਕ ਪਹੁੰਚ ਸਕੇ।
ਤਾਂ ਕਿ ਇਹ ਵੀਡੀਓ ਹੋਰ ਵੀ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ।
ਹਾਂ, ਆ ਗਏ ਨੇ ਬੁਝਾਰਤਾਂ ਵਾਲੇ।
<laughs> ਹਾਂਜੀ।
ਖੈਰ, ਨੀਲੀ ਟਾਕੀ, ਚੌਲ ਬੰਦੇ,
ਹੂੰ ਦਿਨੇ ਗਵਾਚੇ ਰਾਤੀ ਲੱਭੇ।
ਰਾਤੀ ਤਾਂ ਤਾਰੇ ਹੁੰਦੇ ਨੇ,
ਸਹੀ ਜਵਾਬ ਦਿਓ।
ਤਾਰੇ ਵੀ ਬਹੁਤ ਸਾਰੇ ਹੁੰਦੇ ਨੇ ਤੇ ਨਿੱਕੇ ਨਿੱਕੇ ਲੱਗਦੇ ਨੇ, ਲੇਕਿਨ ਹੈ ਬਹੁਤ ਵੱਡੇ,
ਹੂੰ ਹੂੰ ਮਤਲਬ ਕਿ ਚੌਲਾਂ ਵਾਂਗੂ ਛੋਟੇ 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 ਚਮਕਦੇ ਆ।
ਤੇ ਨੀ- ਨੀਲਾ ਆਸਮਾਨ ਕਹਿੰਦੇ ਨੇ ਹੈ, ਬਟ ਮੈਨੂੰ ਤਾਂ ਚਿੱਟਾ ਚਿੱਟਾ ਆਸਮਾਨ ਲੱਗਦਾ, ਨੀਲਾ ਤਾਂ ਲੱਗਦਾ ਨਹੀਂ ਕਿਸੇ ਐਂਗਲ ਤੋਂ।
ਹਾਂਜੀ, ਤੁਹਾਨੂੰ ਚਿੱਟਾ ਕਿੱਥੋਂ ਲੱਗਦਾ?
ਆਹ ਦੇਖ ਰਿਹਾ ਤੇ ਸਾਰਾ ਚਿੱਟਾ ਚਿੱਟਾ ਹੀ, ਵਾਈਟ ਵਾਈਟ, ਸਾਰੇ ਪਾਸੇ ਤਾਂ ਬਰਫ਼ ਹੀ ਬਰਫ਼ ਹੈ।
ਨੀਲਾ ਨੀਲਾ ਲੱਗ ਰਿਹਾ ਹੈਗਾ। ਫਿਰ ਉਹ ਤਾਂ ਬਰਫ਼ ਬਰਫ਼ ਚਿੱਟੀ ਆ, ਆਸਮਾਨ ਤਾਂ ਨੀਲਾ ਹੀ ਹੈ।
ਖੈਰ, ਸੋ ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਤਾਰੇ।
ਤਾਰੇ।
ਮੈਂ ਚੌਲ ਕਹਿਣ ਲੱਗਿਆ ਸੀ। ਖੈਰ, ਤਾਰੇ।
ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਹੂੰ। ਅੱਛਾ ਹੈ,
ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਦੇ ਪਾਇਆ ਉਹਨੂੰ ਪਤਾ ਨਹੀਂ।
ਅੱਛਾ ਹੈ, ਇਹ ਕੀ ਹੋਇਆ? ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਤਾ ਨਹੀਂ।
ਹੂੰ
ਉਹ ਮੈਂ ਦੱਸਦਾ ਹੋਇਆ ਕੀ।
ਬੋਲੋ।
ਮੈਂ ਲੈ ਕੇ ਆਇਆ ਨੇਹਾ ਦੇ ਲਈ ਸੂਟ, ਠੀਕ ਹੈ, ਤੇ ਲਿਆ ਕੇ ਮੈਂ ਆਪਣੇ ਬੈਗ 'ਚ ਰੱਖਤਾ।
ਅੱਛਾ ਅੱਛਾ।
ਹੁਣ ਮੈਂ ਤਾਂ ਸੂਟ ਪਾਣਾ ਨਹੀਂ, ਠੀਕ ਹੈ, ਨੇਹਾ ਨੂੰ ਪਤਾ ਨਹੀਂ ਕਿ ਮੇਰੇ ਬੈਗ 'ਚ ਸੂਟ ਹੈ, ਤਾਂ ਮੈਂ ਲਿਆਇਆ, ਮੈਂ ਪਾਇਆ ਨਹੀਂ, ਕਿਉਂਕਿ ਸੂਟ ਤਾਂ ਮੈਂ ਪਾਣਾ ਨਹੀਂ, ਇਹਨੇ ਪਾਣਾ, ਠੀਕ ਹੈ।
ਹੂੰ
ਇਹਨੂੰ ਪਤਾ ਨਹੀਂ ਮੇਰੇ ਬੈਗ 'ਚ ਸੂਟ ਹੈ, ਤੇ ਹਾਂ, ਤੇ ਇਹਨੂੰ ਪਤਾ ਹੀ
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਉਹਨੇ ਪਾਇਆ ਤਾਂ ਹੈਗਾ ਨਾ।
ਨਹੀਂ। ਨਹੀਂ, ਇਹਨੇ ਪਾ ਤਾਂ- ਇਹ ਇਹ ਹਾਂ, ਅੱਗੇ ਸੁਣੋ ਕਹਾਣੀ ਕੀ ਹੋਇਆ ਕਿ ਮੈਂ ਲੈ ਕੇ ਆਇਆ ਸੂਟ, ਠੀਕ ਹੈ, ਨੇਹਾ ਨੂੰ ਨੇ ਅ, ਲਿਆਇਆ ਤੇ ਮੈਂ ਤਾਂ ਪਾਣੇ ਮੈਂ ਬੈਗ 'ਚ ਪਾ ਕੇ ਰੱਖਤਾ। ਨੇਹਾ ਨੇ ਮੇਰਾ ਬੈਗ ਖੋਲਿਆ, ਸੂਟ ਪਾ ਲਿਆ, ਲੇਕਿਨ ਇਹ ਨਹੀਂ ਪਤਾ ਕਿ ਇਹ ਸੂਟ ਮੈਂ ਲੈ ਕੇ ਆਇਆ।
ਗਲਤ ਜਵਾਬ,
ਕਹਾਣੀ ਕਹਾਣੀ ਬਣੀ ਨਹੀਂ ਵੈਸੇ।
ਗਲਤ ਜਵਾਬ, ਇੱਕ ਸੌ ਇੱਕ ਪਰਸੈਂਟ ਗਲਤ ਜਵਾਬ।
ਇੱਕ ਮਿੰਟ, ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ।
ਜਿਹਨੇ ਪਾਇਆ ਉਹਨੂੰ ਪਤਾ ਨਹੀਂ, ਮਤਲਬ ਕਿ ਨਾ ਉਹਨੂੰ ਪਤਾ ਨਾ ਉਹਨੇ ਦੇਖਿਆ,
ਇੱਕ ਮਿੰਟ, ਇੱਕ ਮਿੰਟ, ਇਹ ਬੁਝਾਰਤ ਸੁਣੀ ਹੋਈ ਲੱਗਦੀ ਹੈ। ਜਿਹਨੇ ਲਿਆਇਆ ਉਹਨੇ ਪਾਇਆ ਨਹੀਂ, ਜਿਹਨੇ ਪਾਇਆ
ਉਹਨੇ ਦੇਖਿਆ ਵੀ ਨਹੀਂ ਤੇ ਉਹਨੂੰ ਪਤਾ ਵੀ ਨਹੀਂ ਹੈਗਾ ਵੀ ਮੇਰੇ ਪਾਇਆ ਇਹ ਚੀਜ਼।
ਉਹਨੇ ਦੇਖਿਆ ਨਹੀਂ। ਮੈਂ ਕਿਹਾ ਮੈਂ, ਮੈਂ ਪਹਿਲੇ ਕੀ ਬੋਲ ਗਿਆ? ਜਿਹਨੇ ਪਾਇਆ ਉਹਨੇ ਪਹਿਨਿਆ ਨਹੀਂ, ਪਾਇਆ ਨਹੀਂ ਤਾਂ ਪਹਿਨਿਆ ਨਹੀਂ, ਤੇ ਗੱਲ ਤਾਂ ਇੱਕੋ ਹੀ ਹੈ ਨਾ।
ਹਾਂ,
ਖੈਰ, ਤੇ ਪੁਲਿਸ ਵਾਲੇ ਬਾਈ ਜੀ ਬੈਠੇ ਆ ਰਹੇ ਨੇ, ਹੈਲੋ ਹੈਲੋ ਕਰ ਰਹੇ ਨੇ।
ਹੁਣ ਦੱਸੋ।
ਹੈਲੋ ਬਾਈ ਜੀ, ਕੀ ਹਾਲ ਨੇ?
ਇਹਨਾਂ ਨੂੰ ਪਤਾ ਕਿ ਹਰ ਵਾਰੀ ਇੱਥੇ ਆ ਕੇ ਬੈਠਦੇ ਨੇ।
ਹਾਂਜੀ, ਆਪਣੀ ਫਿਕਸ ਲੋਕੇਸ਼ਨ ਇਹੀ ਆ। ਅਗਰ ਤੁਸੀਂ ਅਟਲ ਟਨਲ ਸਾਈਡ ਆਉਂਦੇ ਹੋਗੇ ਤਾਂ ਇਹ ਵਾਲੀ ਲੋਕੇਸ਼ਨ ਹੈ ਜਿਹੜੀ ਕਦੇ ਮਿਸ ਨਾ,
ਆ ਹੁਣ ਤਾਂ ਜਾਨ ਪਛਾਣ ਹੋ ਗਈ। ਕਦੇ ਮਿਸ ਨਾ ਕਰਿਓ ਬਾਈ, ਠੀਕ ਹੈ? ਤੇ ਅੱਗੇ ਜਾਓਗੇ ਦੋ ਸੌ ਰੁਪਏ ਲੱਗਣਗੇ ਜਾਣ ਦੇ ਵੈਸੇ ਤਾਂ, ਠੀਕ ਹੈ?
ਵੈਸੇ ਜਾ ਸਕਦੇ ਹੋਗੇ ਤੁਸੀਂ।
ਜਾ ਸਕਦੇ, ਸਵੇਰੇ ਸਵੇਰੇ ਨਿਕਲ ਜਾਇਆ ਕਰੋ।
ਅਗਰ ਸਾਜਰੇ ਸਾਜਰੇ ਨਿਕਲਣਾ ਵਿਦਆਊਟ ਦੋ ਸੌ ਰੁਪਏ ਲਗਾ ਕੇ, ਫਿਰ ਤੁਸੀਂ ਆਓ ਸਾਢੇ ਤਿੰਨ ਤੋਂ ਪੰਜ ਵਜੇ ਦੇ ਵਿੱਚ ਵਿੱਚ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਨਿਕਲ ਜਾਓ।
ਹੈਂ ਬਾਈ ਜੀ, ਪੰਜ ਪੰਜ ਵਜੇ ਦੇ ਵਿਸ਼ਵਾਸ ਤੇ ਨਿਕਲ ਜਾਇਆ ਕਰੋ, ਪੂਰੇ ਕੋਈ ਨਹੀਂ ਲੱਗਦਾ, ਵਰਨਾ ਦੋ ਸੌ ਰੁਪਏ ਲੱਗਦੇ ਨੇ।
ਸਾਡੇ ਵਰਗੇ ਤਾਂ ਇਹੋ ਜਿਹੇ ਨੇ, ਚਾਰ ਵਜੇ ਆ ਕੇ ਉਰੀ ਖੜ ਜਾਂਦੇ ਨੇ, ਅੱਗੇ ਜਾਣ ਦੀ ਸੋਚਦੇ ਹੀ ਨਹੀਂ ਹੈਗੇ।
ਤਾਂ ਹੀ ਤਾਂ ਅਗਲੇ ਕਹਿੰਦੇ ਨੇ ਬਾਈ ਜੀ ਤੁਸੀਂ ਸਵੇਰੇ ਆਏ ਹੋ, ਸਾਡੇ ਤੋਂ ਪਹਿਲੇ ਆਏ ਨੇ ਹੋ।
ਤੁਸੀਂ ਹੋਵੋਗੇ। ਹੋਰ
ਖੈਰ ਚਲੋ, ਤੇ ਕਿੱਥੇ ਸੀ ਆਪਾਂ?
ਜਵਾਬ
ਇਹਦਾ ਜਵਾਬ ਹੈ ਨੇਹਾ ਜੀ ਕਫਨ।
ਕਿੱਦਾਂ?
ਜਿਹਨੇ ਲਿਆਇਆ ਉਹਨੇ ਪਾਇਆ ਨਹੀਂ।
ਹਾਂਜੀ
ਕਫਨ ਜਿਹੜਾ ਹੈ, ਜਿਹੜਾ ਬੰਦਾ ਲੈ ਕੇ ਆਉਂਦਾ ਉਹ ਤਾਂ ਪਾਉਂਦਾ ਨਹੀਂ, ਤੇ ਜਿਹਦੇ ਪਾਇਆ ਉਹ ਬੰਦਾ ਤਾਂ ਹੁਣ ਪਰਮਾਤਮਾ ਨੂੰ ਪਿਆਰਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਿ ਉਹਨੇ ਕਫਨ ਪਾਇਆ ਨਾ ਪਾਇਆ, ਪਾਓ ਨਾ ਪਾਓ, ਉਹਨੂੰ ਕੀ ਫਰਕ ਪੈਣਾ, ਠੀਕ ਹੈ?
ਹਾਂਜੀ, ਹੂੰ ਬਿਲਕੁਲ।
ਸੋ ਇਹਦਾ ਸਹੀ ਜਵਾਬ ਹੈ ਜੀ ਕਫਨ।
ਬਾਰਾਂ ਗਲਾਸ ਤਿੰਨ ਚਮਚੇ।
ਬਾਰਾਂ ਗਿਲਾਸ ਤਿੰਨ ਚਮਚੇ, ਇਹ ਤਾਂ ਧੱਕਾ ਹੈ।
ਹੂੰ ਕਿਉਂ?
ਜੇ ਤੁਸੀਂ ਮੈਂਗੋ ਸ਼ੇਕ ਬਣਾ ਕੇ ਦਿੱਤਾ ਕਿਸੇ ਨੂੰ ਤੇ ਵਿੱਚ ਪਾਏ ਨੇ ਕਾਜੂ ਬਦਾਮ, ਤੇ ਅਗਲੇ ਨੇ ਹੁਣ ਬਾਰਾਂ ਗਿਲਾਸ ਹੈਗੇ, ਤਿੰਨ ਚਮਚੇ ਨੇ, ਮੈਂਗੋ ਸ਼ੇਕ ਤੋਂ ਪੀ ਜਾਓ, ਜਿਹੜਾ ਕਾਜੂ ਬਦਾਮ ਉਹਨੂੰ ਖਾਣ ਲਈ ਚਮਚੇ ਤਾਂ ਚਾਹੀਦੇ ਹੋਣਗੇ ਨਾ, ਚਮਚੇ ਕਿਉਂ ਘੱਟ ਨੇ?
ਹੂੰ ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਵੀ ਮੈਂ ਮੈਂਗੋ ਸ਼ੇਕ ਦਿੱਤਾ।
ਧੱਕਾ ਨਹੀਂ ਹੈਗਾ ਬਾਈ, ਦੱਸੋ ਬਾਰਾਂ ਗਿਲਾਸ ਤੇ ਤਿੰਨ ਚਮਚੇ ਓਨਲੀ, ਇਹ ਤਾਂ ਬਹੁਤ ਬੜਾ ਧੱਕਾ ਹੈ, ਇਹਦੇ ਖਿਲਾਫ ਤਾਂ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਹੂੰ ਸਹੀ ਜਵਾਬ।
ਬੱਚੇ ਬੱਚੇ ਨੂੰ ਪਤਾ ਹੋਏਗਾ, ਕਮੈਂਟ ਬਾਕਸ ਵਿੱਚ ਆਣਗੇ ਨੇਰੀ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ।
ਅੱਛਾ ਦੱਸੋ ਜੀ ਕਿੰਨੇ?
ਹਾਂਜੀ, ਇਹਦਾ ਜਵਾਬ ਹੈ ਘੜੀ। ਬਾਰਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ, ਬਾਰਾਂ ਇਹਨਾਂ ਨੂੰ ਤੁਸੀਂ ਕਿਹਾ ਗਿਲਾਸ, ਤੇ ਤਿੰਨ ਚਮਚੇ ਤੁਸੀਂ ਕਿਹਾ ਉਹ ਹੈ ਮਿੰਟ, ਸੈਕਿੰਡ ਤੇ ਘੰਟੇ ਵਾਲੀ ਸੂਈ।
ਹਾਂ, ਹੂੰ ਸੂਈਆਂ। ਹਾਂਜੀ,
ਕਿਆ ਮੰਨ ਗਏ? ਇਹਦਾ ਸਹੀ ਜਵਾਬ ਸੀਗਾ ਜੀ ਘੜੀ।
ਘੜੀ।
ਬੋਲੋ ਬੋਲੋ।
ਪੰਜੋ ਮੰਡਾ ਪਾਣ ਤੇ, ਖੈਰੇ ਮੰਡਾ ਖਾਣ ਤੇ, ਪੰਜਾਬੋ ਕੁੜੀ ਲੰਘਾਣ ਤੇ।
ਸੁਖਪਾਲ ਖਹਿਰਾ ਜੀ ਦੀ ਗੱਲ ਕੀਤੀ ਹੈ ਜੀ। ਖੈਰੋ
ਨਾ ਜੀ, ਮੈਂ ਕਿਸੇ ਦੀ ਕੋਈ ਗੱਲ ਨਹੀਂ ਕੀਤੀ, ਮੈਂ ਜਸਟ ਆਪਣੀ ਬੁਝਾਰਤ ਤੱਕ ਹੀ ਸੀਮਤ ਹਾਂ।
ਦੇਖੋ ਜੀ, ਸੁਖਵੈਲ ਸੁਖਪਾਲ ਖਹਿਰਾ ਜੀ ਦੇ ਬਾਰੇ ਕੁਛ ਨਹੀਂ ਬੋਲਣਾ, ਉਹ ਸਾਡੇ ਸੰਗਰੂਰ ਤੋਂ ਚੋਣ ਲੜ ਰਹੇ ਨੇ, ਠੀਕ ਹੈ? ਜੇ ਉਹ ਜਿੱਤ ਗਏ, ਉਹਨਾਂ ਨੇ ਕਹਿਣਾ ਆਹ ਕੁੜੀ ਨੇ ਮੇਰੇ ਬਾਰੇ ਬੋਲਿਆ ਸੀ।
ਕੋਈ ਨਹੀਂ, ਮੈਂ ਵੀ ਸੰਗਰੂਰ ਤੋਂ ਹੀ ਹਾਂ, ਦੇਖ ਲਾਂਗੇ ਫਿਰ ਆਪਾਂ ਵੀ।
ਐਵੇਂ ਕਿਵੇਂ ਦੇਖ ਲਾਂਗੇ? ਖਹਿਰਾ ਸਾਹਿਬ ਦੇਖ ਲਓ ਕੀ ਬੋਲਦੀ ਹੈ, ਆਈ ਲਵ you. ਮੈਂ ਨਹੀਂ ਬੋਲਿਆ ਖਹਿਰਾ ਸਾਹਿਬ ਕੁਝ ਵੀ, ਇਹਨੇ ਕਿਹਾ।
ਲੱਭ ਜੂ, ਲੱਭ ਜੂ, ਲੱਭ ਜੂ, ਤੁਹਾਨੂੰ ਤਾਂ ਪਹਿਲਾਂ ਲੱਭਣਗੇ।
ਨਹੀਂ ਲਵ you ਨਹੀਂ, ਮੈਂ ਲਵ you ਕਿਹਾ। ਮੈਂ ਨਹੀਂ, ਮੈਨੂੰ ਕੁਝ ਨਹੀਂ ਕਹਿੰਦੇ, ਮੇਰਾ ਤਾਂ ਪਿਆਰ ਹੀ ਬੜਾ ਖਹਿਰਾ ਸਾਹਿਬ ਦਾ।
ਚਲੋ ਜੀ ਜਵਾਬ ਦਿਓ।
ਹਾਂ ਖੈਰ, ਤੇ ਮੈਂ ਕਿੱਥੇ ਸੀ? ਹਾਂ, ਖੈਰਾ ਮੰਡਾ ਕੀ ਸੀਗਾ?
ਪੰਜੇ ਮੰਡਾ ਖਾਣ ਪਾਣ ਤੇ, ਪਾਣ ਤੇ, ਖੈਰੇ ਮੰਡਾ ਖਾਣ ਤੇ, ਪੰਜਾਬੋ ਕੁੜੀ ਲੰਘਾਣ ਤੇ।
ਪੰਜੇ ਮੰਡਾ ਪਾਣ ਤੇ, ਅੱਛਾ ਜੀ, ਖੈਰੇ ਮੰਡਾ ਖਾਣ ਤੇ, ਪੰਜਾਬੋ ਕੁੜੀ ਨੂੰ ਲਗਾਣ ਤੇ। ਬੁੱਝੋ ਯਾਰ, ਬੜੀ ਇੰਟਰਸਟਿੰਗ ਬੁਝਾਰਤ ਹੈ ਤੇ ਬੜੀ ਪੁਰਾਣੀ ਬੁਝਾਰਤ ਹੈ।
ਬਹੁਤ ਪੁਰਾਣੀ ਹੈ ਇਹ, ਬਹੁਤ ਜ਼ਿਆਦਾ।
ਹਾਂਜੀ, ਜ਼ਿਆਦਾਤਰ ਵੀਰਾਂ ਭੈਣਾਂ ਨੂੰ ਤਾਂ ਸਮਝ ਵੀ ਨਹੀਂ ਆਣੀ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ ਤਾਂ ਸਮਝਣਗੇ।
ਹੂੰ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਸਮਝ ਆਣੀ।
ਉਹ ਪਤਾ ਕੀ ਕਹਿਣਗੇ? ਕਹਿਣਾ ਕਿਆ ਚਾਹਤੇ ਹੋ,
ਸਹੀ ਬਾਤ ਹੈ।
ਇਹਦਾ ਜਵਾਬ ਹੈ ਜੀ, ਦੇਖੋ ਤਿੰਨ ਜਵਾਬ ਨੇ ਇਹਦੇ।
ਦੱਸੋ ਜੀ।
ਤੁਸੀਂ ਕਹਿ ਰਹੇ ਹੋ ਖੈਰਾ ਮੰਜਾ
ਪੰਜੇ ਮੰਡਾ ਪਾਣ ਤੇ।
ਪੰਜੇ ਮੰਡਾ ਪਾਣ ਤੇ, ਪੰਜ ਤਾਂ ਹੋ ਗਿਆ ਉਂਗਲੀਆਂ, ਅੱਗੇ
ਹੂੰ। ਖੈਰੇ ਮੰਡਾ ਖਾਣ ਤੇ।
ਖੈਰਾ ਹੋ ਗਿਆ ਮੂੰਹ, ਖੈਰੇ ਮੰਡਾ ਖਾਣ ਤੇ, ਆ ਲਓ ਮੂੰਹ।
ਮੂੰਹ।
ਅੱਗੇ ਗੁਲਾਬੋ, ਪੰਜਾਬੋ ਹੋ ਗਈ ਜੀਭ, ਕੁੜੀ ਲਗਾ ਮਤਲਬ ਰੋਟੀ ਜਿਹੜੀ ਕੁੜੀ ਉਹਨੂੰ ਕਿਹਾ ਤੁਸੀਂ,
ਪੰਜਾਬੋ ਕੁੜੀ ਲੰਘਾਣ ਤੇ। ਮਤਲਬ ਕਿ ਸਿੰਪਲ ਜਿਹਾ ਆਨਸਰ ਹੈ ਇਹਦਾ।
ਹੂੰ
ਇੱਕ ਹੱਥ ਹੈ, ਤੁਸੀਂ ਰੋਟੀ ਖਾ ਰਹੇ ਹੋ, ਪੰਜੇ ਉਂਗਲਾਂ ਨਾਲ ਚੱਕੀ ਹੈ, ਮੂੰਹ ਵਿੱਚ ਪਾਈ ਹੈ ਤੇ ਅੱਗੇ ਲੰਘਾਈ ਹੈ।
ਅੰਦਰ ਲਗਾ ਲਈ ਹੈ, ਠੀਕ ਹੈ ਨਾ ਜੀ?
ਹੂੰ।
ਤੇ ਬਸ ਸਮਝ ਗਏ।
ਹਾਂਜੀ।
ਇਹਦਾ ਸਹੀ ਜਵਾਬ ਸੀਗਾ ਜੀ ਹੱਥ, ਮੂੰਹ ਤੇ ਜੀਭ।
ਹੂੰ। ਹਾਂ, ਬਿਲਕੁਲ।
ਸਹੀ ਜਵਾਬ ਹੈ ਨਹੀਂ? ਤੋ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਬਹੁਤ ਬਹੁਤ ਧੰਨਵਾਦ।
ਹਾਂਜੀ। ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ ਤੇ ਢਿੱਡ 'ਚ ਪਾਣੀ।
ਪਹਿਲੀ ਗੱਲ ਨੇਹਾ ਜੀ, ਮੈਂ ਬੈਠ ਰਿਹਾ ਹੁਣ ਭੁੱਖ ਹੜਤਾਲ ਤੇ, ਤੁਸੀਂ ਮਹਿਲ ਬਣਾ ਲਿਆ, ਮੈਨੂੰ ਬੁਲਾਇਆ ਤੱਕ ਨਹੀਂ, ਹੱਦ ਹੋ ਗਈ।
ਕਿਉਂ? ਤੁਸੀਂ ਵੀ ਨਾਲੇ ਬਣਾ ਰਹੇ ਸੀਗੇ।
ਮੈਂ ਕਿੱਥੇ ਬਣਾਇਆ, ਕੱਲੇ ਕੱਲੇ ਬਣਾ ਕੇ ਮਕਾਨ ਰਹਿਣ ਰੱਖ ਪਏ ਹੈ, ਉਹ ਵੀ ਉਹ ਵੀ ਸ਼ੀਸ਼ੇ ਦਾ।
ਤੁਹਾਨੂੰ ਪਤਾ ਹੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦ ਬਣਾ ਲਿਆ, ਫਿਰ ਹੁਣ ਕੀ ਕਰ ਸਕਦੇ ਆ।
YouTube ਤੇ ਵੀਡੀਓ ਪਾ ਪਾ ਕੇ ਐਨੇ ਪੈਸੇ ਕਮਾ ਲਏ ਕਿ ਸ਼ੀਸ਼ੇ ਦਾ ਮਹਿਲ ਬਣਾ ਲਿਆ। ਅੱਗ ਲਾਉਂਗਾ ਅੱਗ।
ਲਾਓ ਲਾਓ,
ਹਾਂ ਨਹੀਂ ਸੱਚੀ ਗੱਲ ਹੈ। ਹਾਂ ਆ ਜਾਂਦੇ ਆ।
ਮੁੜ ਕੇ ਬਾਜ਼ਾਰ ਚ ਆਓ।
ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ, ਬਦ ਢਿੱਡ 'ਚ ਪਾਣੀ।
ਹੂੰ। ਅੱਗ ਤੇ ਢਿੱਡ 'ਚ ਪਾਣੀ।
ਤੁਸੀਂ ਮੇਰੀ ਗੱਲ ਤਾਂ ਨਹੀਂ ਕੀਤੀ? ਲੇਕਿਨ ਮੈਂ
ਵੈਸੇ ਲੱਗ ਤਾਂ ਰਿਹਾ ਇਹ 'ਚ ਪਾਣੀ ਹੋਊਗਾ ਬਹੁਤ ਸਾਰਾ ਭਰਿਆ ਹੋਇਆ।
ਨਹੀਂ, ਖਾਲੀ ਹੈ, ਖਾਲੀ ਹੈ, ਖਾਲੀ ਹੈ। ਉਹੀ ਬਦਨਾਮ ਕਰਨ ਦੀ ਸਾਜ਼ਿਸ਼ ਹੈ ਤੁਹਾਡੀ। ਖੈਰ, ਤੇ ਇਹਦਾ ਵੈਸੇ ਨਾ ਆਪਣੇ ਨਾਲ ਕੋਈ ਵਾਹ ਵਾਸਤਾ ਹੈ ਨਹੀਂ, ਆਪਾਂ ਯੂਜ਼ ਨਹੀਂ ਕਰਦੇ, ਲੇਕਿਨ ਜਿਹੜੇ ਸਾਡੇ ਹਰਿਆਣੇ ਦੇ ਵੀਰ ਨੇ ਉਹ ਬੜਾ ਯੂਜ਼ ਕਰਦੇ ਨੇ।
ਮੰਨ ਲੈਂਦੇ ਆ। ਹੂੰ। ਹਾਂਜੀ
ਉਹ ਤਾਂ ਜਦੋਂ ਅਸੀਂ ਜਾਂਦੇ ਹਾਂ ਨਾ ਕਦੀ, ਤਾਂ ਔਨ the road ਹੀ ਉਹ ਕਦੀ ਇੱਕ ਨੂੰ ਦੂਜੇ ਨੂੰ ਦੂਜੇ ਨੂੰ ਲੈ ਭਾਈ ਲੈ ਭਾਈ ਐ ਕਰਦੇ ਹੁੰਦੇ ਨੇ, ਇੱਕ ਦੂਜੇ ਨੂੰ ਸ਼ੇਅਰ ਕਰਦੇ ਨੇ, ਠੀਕ ਹੈ।
ਹਾਂਜੀ। ਦੱਸੋ ਜੀ।
ਤੇ ਉਹਨੂੰ ਕਹਿੰਦੇ ਨੇ ਹੁੱਕਾ।
ਅੱਛਾ।
ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ, ਬਦਨ 'ਚ ਢਿੱਡ 'ਚ ਪਾਣੀ।
ਹੂੰ।
ਹੁੱਕਾ
ਉਹ ਸ਼ੀਸ਼ੇ ਦੀ ਨਹੀਂ ਹੁੰਦਾ ਹੈਗਾ।
ਸ਼ੀਸ਼ੇ ਦਾ ਨਹੀਂ ਹੁੰਦਾ?
ਹੂੰ।
ਜੇ ਸ਼ੀਸ਼ੇ ਦਾ ਸ਼ੀਸ਼ੇ ਦਾ ਹੁੱਕਾ ਹੀ ਹੁੰਦਾ ਮੈਡਮ ਜੀ।
ਨਹੀਂ ਹੁੰਦਾ ਸ਼ੀਸ਼ੇ ਦਾ ਹੁੱਕਾ।
ਚਲੋ ਜੇ ਸ਼ੀਸ਼ੇ ਦਾ ਹੁੱਕਾ ਨਹੀਂ, ਹਾਂ ਉਹ ਹੁੱਕਾ ਸ਼ੀਸ਼ੇ ਦਾ ਨਹੀਂ ਹੁੰਦਾ, ਚਲੋ ਫਿਰ ਇਹਦਾ ਜਵਾਬ ਆਏਗਾ ਲਾਲਟੇਨ।
ਕਿਵੇਂ?
ਲਾਲਟੇਨ ਜਿਹੜਾ ਹੈ ਉਹ ਜਿਹੜਾ ਹੈ ਸ਼ੀਸ਼ੇ ਦੀ ਬਣੀ ਹੁੰਦੀ ਹੈ, ਠੀਕ ਹੈ, ਉੱਤੇ ਰੋਸ਼ਨੀ ਨਿਕਲਦੀ ਹੈ, ਉੱਤੋਂ ਧੂੰਆਂ ਨਿਕਲਦਾ ਹੁੰਦਾ, ਥੱਲੇ ਜਿਹੜਾ ਤੁਸੀਂ ਪਾਣੀ ਕਿਹਾ ਨਾ, ਉਹ ਪਾਣੀ ਨਹੀਂ ਹੁੰਦਾ, ਉਹ ਹੁੰਦਾ ਤੇਲ ਜਿਹਾ ਹੁੰਦਾ ਕੁਛ, ਉਹਨੂੰ ਤੁਸੀਂ ਪਾਣੀ ਕਿਹਾ।
ਹੂੰ। ਕਾਲਾ ਤੇਲ ਕਹਿ ਸਕਦੇ ਆਂਗੇ ਆਪਾਂ ਜਿਹਨੂੰ, ਮਿੱਟੀ ਦਾ ਤੇਲ।
ਮਿੱਟੀ ਦਾ ਤੇਲ, ਮਿੱਟੀ ਦਾ ਤੇਲ, ਮਿੱਟੀ ਦਾ ਤੇਲ ਹੁੰਦਾ ਉਹ, ਹੈ ਨਾ ਜੀ।
ਹਾਂਜੀ।
ਕੋਈ ਜ਼ਮਾਨੇ 'ਚ ਉਹੀ ਪ੍ਰਧਾਨ ਹੁੰਦਾ ਸੀ ਭਾਈ ਮਿੱਟੀ ਦਾ ਤੇਲ ਹੀ, ਹੁਣ ਕੋਈ ਪੁੱਛਦਾ ਨਹੀਂ।
ਬਟ ਕਿਤੇ ਕਿਤੇ ਆਪਾਂ ਨੂੰ ਅੱਜ ਵੀ ਦੇਖਣ ਨੂੰ ਮਿਲਦੇ ਆ, ਕਿਤੇ ਕਿਤੇ, ਸਾਰੀ ਜਗ੍ਹਾ ਨਹੀਂ।
ਪਹਿਲੇ ਨਾ ਕੀ ਹੁੰਦਾ ਸੀ, ਉਹ ਨਾ ਇੱਕ ਪਊਆ ਜਿਹਾ ਨਹੀਂ ਹੁੰਦਾ ਸੀ, ਪਊਆ ਜਿਹਾ, ਸ਼ਰਾਬ ਦੀ ਬੋਤਲ ਦਾ ਪਊਆ ਜਿਹਾ ਹੁੰਦਾ, ਉਹਦੇ ਵਿੱਚ ਨਾ ਉਹ ਬੱਤੀ ਜੀ ਪਾ ਕੇ, ਮਿੱਟੀ ਦਾ ਤੇਲ ਪਾ ਕੇ, ਬੱਤੀ ਜੀ ਪਾ ਕੇ ਨਾ ਢੱਕਣ ਬੰਦ ਕਰਕੇ ਉਹਦਾ ਵੀ ਦੀਆ ਬਣਾਇਆ ਜਾਂਦਾ ਸੀਗਾ।
ਹੂੰ। ਹਾਂਜੀ ਹਾਂਜੀ। ਮੈਂ ਵੀ I think ਦੇਖਿਆ ਗਾ ਇਹ।
ਬਾਈ ਕਿਹਨੇ ਕਿਹਨੇ ਦੇਖਿਆ ਹੋਇਆ ਦੱਸਿਓ ਕਮੈਂਟ ਕਰਕੇ, ਮੈਂ ਜ਼ਰੂਰ ਦੇਖਿਆ ਨਿੱਕੇ ਹੁੰਦੇ।
ਹੂੰ।
ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸ ਸਵਾਲ ਦਾ ਸਹੀ ਜਵਾਬ ਹੈ।
ਤੇ ਮੈਂ ਤਾਂ ਲਾਲਟਨ ਵੀ ਦੇਖੀ ਐ ਏਦਾਂ।
ਮੈਂ ਲਾਲਟੈਨ ਦੇਖੀ ਨਾ, ਸਾਡੇ ਇੰਡੀਆ 'ਚ ਹੋਈ ਹੈ।
ਅਰੇ ਫਿਲਮਾਂ ਨਹੀਂ ਦੇਖੀਆਂ?
ਫਿਲਮਾਂ 'ਚ ਤਾਂ ਦੇਖੀ ਹੈ, ਰਿਐਲਿਟੀ
ਫਿਲਮਾਂ 'ਚ ਉਹ ਆਂਦਾ ਨਹੀਂ ਉਹ ਚੌਕੀਦਾਰ, यहाँ पे बीस साल से कोई नहीं रह रहा। ਨਹੀਂ ਯਾਰ, ਵੀਹ ਸਾਲ ਤੋਂ ਕੋਈ ਰਹਿ ਹੀ ਨਹੀਂ ਰਿਹਾ, ਤੂੰ ਚੌਕੀਦਾਰੀ ਕਾਹਦੀ ਕਰ ਰਿਹਾ?
ਕੀ
ਸੋਚਣ ਵਾਲੀ ਗੱਲ ਹੈ, ਜੇ ਵੀਹ ਸਾਲ ਤੋਂ ਕੋਈ ਰਹਿ ਨਹੀਂ ਰਿਹਾ ਭਾਈ, ਚੌਕੀਦਾਰੀ ਕਾਹਦੀ ਕਰ ਰਹੇ ਹੋ? ਲੇਕਿਨ ਚਲੋ ਜੋ ਵੀ ਹੈ, ਖੈਰ ਅੱਗੇ ਬੁਝਾਰਤ।
ਜੇ ਕੋਈ ਹੈ ਤਾਂ ਹੀ ਰਹਿ ਰਿਹਾ।
जनाब, यहाँ बीस साल से कोई नहीं रह रहा।